ਦੇ ਮਾਰਦੇ ਆ ਕਿ ਉਹ ਮੁੰਡਾ ਮਸਲਾ ਲਵਾਗੇ ਸੀਪੇ ਦਾ ਕਿਉਂਕਿ ਲਾਰੈਂਸ ਦੇ ਮਨਚ ਇਹ ਅੰਡਰਸਟੈਂਡਿੰਗ ਹੈ ਵੀ ਕਿਤੇ ਵਿਕੀ ਟੈਲੇ ਦੇ ਵੀ ਕੋਈ ਇਨਵੋਲਵਮੈਂਟ ਹੈ ਸੀਪੇ ਦੇ ਕੰਮ 'ਚ ਪਰ ਸੀਪੇ ਅਰੇ ਕੰਮ 'ਚ ਵਿਕੀ ਟੈਲੇ ਦੀ ਕੋਈ ਇਨਵੋਲਵਮੈਂਟ ਨਹੀਂ ਲਾਰੈਂਸ ਨੂੰ ਇਹ ਗੱਲ ਤਾਂ ਲੱਗਦੀ ਹੈ ਕਿਉਂਕਿ ਸੀਪਾ ਜਦੋਂ ਇੰਡੀਆ ਤੋਂ ਭੱਜ ਕੇ ਦੁਬਈ ਗਿਆ ਸੀ ਕਿਉਂ ਦੁਬਈ ਜਾ ਕੇ ਮਣੀ ਨਾਮ ਦੇ ਮੁੰਡੇ ਕੋਲੇ ਰਿਹਾ ਸੀ ਮਣੀ ਜਿਹੜਾ ਕੈਨੇਡਾ ਤੋਂ ਫਰਾਰ ਹੋ ਕੇ ਮੁੰਡਾ ਦੁਬਈ ਰਹਿੰਦਾ ਪਿਆ ਤੇ ਮਣੀ ਤੇ ਵਿੱਕੀ ਟੈਲਾ ਬਾਈ ਆਪਸ ਚ ਕੌਲੇ ਟਾਈਮ ਤੇ ਦੋਸਤ ਨੇ ਮਣੀ ਦੀ ਜਦੋਂ ਕਿਤੇ ਵਿੱਕੀ ਟੈਲੇ ਨਾਲ ਗੱਲ ਹੁੰਦੀ ਹੋਣੀ ਆ ਕੋਈ ਦੋ ਤਿੰਨ ਮਹੀਨੇ ਪਹਿਲਾਂ ਉਹਨੇ ਦੱਸਿਆ ਹਣਾ ਵੀ ਸੀਪਾ ਮੁੰਡਾ ਕੋਈ ਇੰਡੀਆ ਤੋਂ ਆਇਆ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਗੋਲਡੀ ਬਰਾੜ ਮੈਂ ਕੁਝ ਗੱਲਾਂ ਕਲੀਅਰ ਕਰਨਾ ਚਾਹਣਾ ਜਿਹੜਾ ਪੈਰੀ ਵਾਲਾ ਜਿਹੜਾ ਮਤਲਬ ਚੱਲ ਰਿਹਾ ਉਹਦੇ ਰਿਗਾਰਡਿੰਗ you <laughs> ਪੈਰੀ ਨੇ ਜਿਹੜੀ ਇਹ 3 ਮਿੰਟ ਦੀ ਰਿਕਾਰਡਿੰਗ ਕੀਤੀ ਹੈ ਰਿਕਾਰਡਿੰਗ ਉਹਨੇ ਕਰਕੇ ਵਿੱਕੀ ਟੈਲੇ ਨੂੰ ਭੇਜੀ ਸੀ ਵਿੱਕੀ ਟੈਲੇ ਨੂੰ ਤਾਂ ਭੇਜੀ ਸੀ ਕਿਉਂਕਿ ਇਹ ਜੋ 2-3 ਮਿੰਟ ਗੱਲ ਹੋਈ ਹੈ ਜਿਆਦਾ ਵਿੱਕੀ ਟੈਲੇ ਬਾਰੇ ਗੱਲ ਹੋ ਰਹੀ ਹੈ ਕਿ ਲੋਰੈਂਸ ਨੇ ਵਿੱਕੀ ਟੈਲ لے ਲਈ ਇਹ ਮੈਸੇਜ پاس ਕੀਤਾ ਕਿ ਕਿਉਂਕਿ ਉਹ ਪਹਿਲਾਂ ਪੈਰੀ ਨੂੰ ਮੈਸੇਜ ਕਰ ਰਿਹਾ ਸੀ ਕਿ ਕਿੰਨਾ ਗੱਲ ਕਰਨੀ ਹੈ ਤਾਂ ਇਹ ਪੈਰੀ ਨੇ ਫੋਨ ਚੱਕਦੇ ਸਾਰੀ ਰਿਕਾਰਡਿੰਗ ਲਾ ਲਈ ਸੀ ਵੀ ਮੈਂ ਐਸ ਇਟ ਇਜ਼ ਵਿੱਕੀ ਟੈਲੇ ਨੂੰ ਫਾਰਵਰਡ ਕਰ ਦੂੰਗਾ ਜਿੰਨੀ ਕੋਦੇ ਬਾਰੇ ਗੱਲ ਹੋਈ ਹੈ ਉਹਨੇ ਗੱਲ ਉਸ ਤੋਂ ਬਾਅਦ ਕਰਨੀ ਨਾ ਕਰਨੀ ਉਹਦੀ ਬਾਰਤ ਵਿੱਕੀ ਟੈਲੇ ਨਾਲ ਗੱਲ ਕਰਨ ਨੂੰ ਇਹ ਤਾਂ ਕਹਿ ਰਿਹਾ ਸੀ ਜਾਂ ਕਹਿ ਰਹੀ ਸੀ ਹਾਂ ਵੀ ਅਸੀਂ ਮਾਰਦੇ ਹਾਂ ਕਿ ਉਹਨੂੰ ਜਾਂ ਬਦਲਾ ਲਵਾਂਗੇ ਸੀਪੇ ਦਾ ਕਿਉਂਕਿ ਲਾਰੈਂਸ ਦੇ ਮਨਚ ਇਹ ਅੰਡਰਸਟੈਂਡਿੰਗ ਹੈ ਵੀ ਕਿਤੇ ਵਿੱਕੀ ਟੈਲੇ ਦੇ ਵੀ ਕੋਈ ਇਨਵੋਲਵਮੈਂਟ ਹੈ ਸੀਪੇ ਦੇ ਕੰਮ 'ਚ ਪਰ ਸੀਪੇ ਦੇ ਕੰਮ 'ਚ ਵਿੱਕੀ ਟੈਲੇ ਦੀ ਕੋਈ ਇਨਵੋਲਵਮੈਂਟ ਨਹੀਂ ਲਾਰੈਂਸ ਨੂੰ ਇਹ ਗੱਲ ਤਾਂ ਲੱਗਦੀ ਹੈ ਕਿਉਂਕਿ ਸੀਪਾ ਜਦੋਂ ਇੰਡੀਆ ਤੋਂ ਭੱਜ ਕੇ ਦੁਬਈ ਗਿਆ ਸੀ ਕਿ ਉਹ ਦੁਬਈ ਜਾ ਕੇ ਮਣੀ ਨਾਮ ਦੇ ਮੁੰਡੇ ਕੋਲੇ ਰਿਹਾ ਸੀ ਮਣੀ ਜਿਹੜਾ ਕੈਨੇਡਾ ਤੋਂ ਫਰਾਰ ਹੋ ਕੇ ਮੁੰਡਾ ਦੁਬਈ ਰਹਿੰਦਾ ਪਿਆ ਤੇ ਮਣੀ ਤੇ ਵਿੱਕੀ ਟੈਲਾ ਬਈ ਆਪਸ ਚ ਕਾਲੇ ਟਾਈਮ ਤੇ ਦੋਸਤ ਨੇ ਮਣੀ ਵੀ ਜਦੋਂ ਕਿਤੇ ਵਿੱਕੀ ਟੈਲੇ ਨਾਲ ਗੱਲ ਹੁੰਦੀ ਹੋਣੀ ਆ ਕੋਈ 2-3 ਮਹੀਨੇ ਪਹਿਲਾਂ ਉਹਨੇ ਦੱਸਿਆ ਉਹਨਾ ਵੀ ਸੀਪਾ ਮੁੰਡਾ ਕੋਈ ਇੰਡੀਆ ਤੋਂ ਆਇਆ ਵੀ ਉਹ ਮੇਰੇ ਘਰੇ ਰਹਿੰਦਾ ਪਿਆ ਤੇ ਮਿੱਕੀ ਟੈਲੇ ਨੇ ਮਣੀ ਨੂੰ ਅਵੇਅਰ ਕੀਤਾ ਕਿ ਸੀਪਾ ਕੋਈ ਬੰਦਾ ਏਡਾ ਵਧੀਆ ਨਹੀਂ ਕਿ ਪੁਲਿਸ ਦਾ ਮੁਖਬਰ ਹੈ ਬੰਦਾ ਅਸੀਂ ਇਹ ਜਿਲ੍ਹਾ 'ਚ ਇਹਨਾਂ ਨੂੰ ਵੇਖਿਆ ਕਿੱਤਾਂ ਦੇ ਕਰਤਾਰ ਤੇ ਬੰਦੇ ਨੇ ਇਹ ਤੇਰੇ ਘਰੇ ਰਹਿ ਕੇ ਤੇਰੀ ਸਾਰਾ ਭੇਤ ਲੈ ਕੇ ਤੇਰਾ ਪੁਲਿਸ ਨੂੰ ਦੇਣ ਕਿ ਤੇ ਐਵੇਂ ਕੱਲ ਨੂੰ ਤੈਨੂੰ ਡਾਂਗ ਹੀ ਕਰਨਗੇ ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਕਰ ਕਿ ਤੈਨੂੰ ਵਧੀਆ ਬੰਦਾ ਨਹੀਂ ਇਹ ਕਿੰਨਾ ਰਹਿਣ ਵਾਲਾ ਬੰਦਾ ਨਹੀਂ ਗਾ ਤੇ ਇਹ ਗੱਲ ਸਮ ਹਾਓ ਸੀਪੇ ਤੱਕ ਚਲ ਗਈ ਵੀ ਵਿੱਕੀ ਟੈਲੇ ਨੇ ਮਨੀ ਕੋਲੇ ਆ ਗੱਲ ਕੀਤੀ ਹੈ ਤੇ ਸੀਪੇ ਨੇ ਲਾਰੈਂਸ ਕੋਲੇ ਕੀਤੀ ਹੋਣੀ ਹੈ ਤੇ ਹੁਣ ਜਦੋਂ ਸੀਪਾ ਮਰ ਗਿਆ ਤੇ ਲਾਰੈਂਸ ਨੂੰ ਐਂ ਲੱਗ ਰਿਹਾ ਵੀ ਵਿੱਕੀ ਟੈਲੇ ਦਾ ਵੀ ਵਿੱਚ ਕੁਝ ਸੀਗਾ ਜਾਂ ਨਹੀਂ ਸੀਗਾ ਅਸੀਂ ਇਵਨ ਕਿ ਮੈਂ ਵੀ ਮਨੀ ਨੂੰ ਫੋਨ ਕੀਤਾ ਸੀ ਮੈਂ ਵੀ ਮਨੀ ਨੂੰ ਅਵੇਅਰ ਕੀਤਾ ਸੀ ਵੀ ਮਨੀ ਤੂੰ ਇਹਦੇ ਨਾਲ ਦੁਬਈ ਤੁਰਿਆ ਫਿਰਦਾ ਉਹਨਾ ਮਨੀ ਤੇਰੇ ਨਾਲ ਸਾਡਾ ਕੋਈ ਰੌਲਾ ਨਹੀਂ ਅਸੀਂ ਯਾਰ ਕਿਸੇ ਨੂੰ ਨਜਾਇਜ਼ ਨਹੀਂ ਮਾਰਨਾ ਚਾਹੁੰਦੇ ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਰੱਖ ਸੀਪੇ ਨੂੰ ਅਸੀਂ ਮਾਰਨਾ ਹੀ ਮਾਰਨਾ ਅਸੀਂ ਮਨੀ ਨੂੰ ਇਹ ਗੱਲ ਕਹਤੀ ਸੀ ਪਹਿਲਾਂ ਠੀਕ ਹੈ ਇਹ ਗੱਲ ਮਣੀਕ ਬਾ ਇਸ ਗੱਲ ਦਾ ਆਪਾਂ ਬਈ ਜੀ ਨਾ ਤਾਂ ਬੰਦਾ ਕਦੇ ਕੋਈ ਨਜਾਇਜ਼ ਮਾਰਿਆ ਨਾ ਕਦੇ ਮਾਰੀਏ ਸਾਡੀ ਲੌਰੈਂਸ ਨਾਲ ਵੀ ਇਹਨਾਂ ਗੱਲਾਂ ਤੋਂ ਫਿੱਕੀ ਰੂ ਹੋਈ ਸੀ ਕਿਉਂਕਿ ਇਹ ਤਾਕਤ ਦੇ ਨਸ਼ੇ 'ਚ ਰੱਬ ਭੁੱਲ ਗਿਆ ਠੀਕ ਹੈ ਇਹੋ ਬਸ ਇਹ ਲੱਗਦਾ ਵੀ ਮੈਂ ਆਪਦਾ ਸਿਸਟਮ ਸੈੱਟ ਕਰਨਾ ਹੈ ਆਪਦੇ ਸਿਸਟਮ ਨੂੰ ਸੈੱਟ ਕਰਨ ਲਈ ਆਪ ਪਾਵਰ ਚ ਆਉਣ ਲਈ ਮੈਨੂੰ ਕਿਸੇ ਨੂੰ ਵੀ ਮਾਰਨਾ ਪੈ ਜੇ ਕੋਈ ਸ਼ਰੀਫ ਹੋਵੇ ਕੋਈ ਜਿੱਦਾਂ ਮਰਜ਼ੀ ਵਧੀਆ ਬੰਦਾ ਹੋਵੇ ਕੋਈ ਚਾਹੇ ਸਮਾਜ ਸ਼ੀਵੀ ਹੋਵੇ ਬਸ ਬੰਦਾ ਮਾਰਨਾ ਹੈ ਠੀਕ ਹੈ ਬਸ ਆਪਦਾ ਨਾਮ ਬਣਾਉਣਾ ਹੈ ਆਪਦੀ ਪਾਵਰ ਕਾਬਰ ਚਾਉਣਾ ਅਸੀਂ ਨੂੰ ਇੱਥੋਂ ਤੱਕ ਮਤਲਬ ਰਹਿ ਗਿਆ ਪਰ ਅਸੀਂ ਇਹ ਚੀਜ਼ਾਂ ਨਹੀਂ ਕੀਤੀਆਂ ਆਪਾਂ ਉਹ ਬੰਦੇ ਮਾਰੇ ਜਿਨ੍ਹਾਂ ਨੂੰ ਮਾਰਨ ਦੇ ਆਪਣੇ ਕੋਲੇ ਕਾਰਨ ਸੀ ਪਰਮ ਵੀ ਇਹ ਗੱਲ ਕਹਿੰਦਾ ਵੀ ਜਿਹੜਾ ਬੰਦਾ ਤੁਹਾਨੂੰ ਮਾਰਨਾ ਚਾਹੁੰਦਾ ਉਹਨੂੰ ਮਾਰਨਾ ਕੋਈ ਪਾਪ ਨਹੀਂ ਜਿੰਨੇ ਬੰਦਿਆਂ ਦੇ ਕੰਮ ਅਜੇ ਛੱਟੇ ਹੱਥੋਂ ਆਏ ਆ ਉਹ ਸਾਰੇ ਬੰਦੇ ਸਭਾ ਹਾਉ ਸਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀ ਤੇ ਅਸੀਂ ਉਹਨਾਂ ਨੂੰ ਪਹਿਲਾਂ ਪੰਚਾਇਤਾ ਠੀਕ ਹੈ ਦੋਸਤ ਆਪਸ ਵਿੱਚ ਲੜ ਵੀ ਪੈਂਦੇ ਹੁੰਦੇ ਆ ਦੋਸਤ ਦੁਸ਼ਮਣ ਵੀ ਬਣ ਜਾਂਦੇ ਹੁੰਦੇ ਆ ਪਰ ਜੇ ਬੰਦਾ ਮਰਦ ਦਾ ਬੱਚਾ ਹੋਵੇ ਨਾ ਤੇ ਉਹਦੀ ਉਹਦਾ ਫਰਜ਼ ਇਹ ਬੰਦਾ ਵੀ ਉਹ ਉਹ ਅਲਰਟ ਕਰੇ ਅਗਲੇ ਬੰਦੇ ਨੂੰ ਵੀ ਤੇਰਾ ਮੇਰਾ ਰੌਲਾ ਤੂੰ ਆਹ ਗਲਤੀ ਕੀਤੀ ਐ ਤੈਨੂੰ ਅਸੀਂ ਨੁਕਸਾਨ ਕਰਾਂਗੇ ਜੇ ਤੈਥੋਂ ਹੁੰਦਾ ਤੂੰ ਕਰ ਲੈ ਜੇ ਬਚ ਸਕਦਾ ਤਾਂ ਬਚ ਲੈ ਸੀਪਾ ਮਾਰਿਆ ਸੀਪੇ ਨੂੰ ਪਹਿਲਾਂ ਕਿਹਾ ਸੀ ਤੇ ਹੋਰ ਵੀ ਮੇਰੇ ਕਈ ਐ ਜੇ ਬੰਦੇ ਨੇ ਜਿਹੜੇ ਕਿਸੇ ਟਾਈਮ ਮੇਰੇ ਦੋਸਤ ਰਹੇ ਨੇ ਤੇ ਅੱਜ ਮੈਂ ਮੇਰੇ ਦੁਸ਼ਮਣ ਨੇ ਉਹ ਪਰ ਮੈਂ ਉਹਨਾਂ ਨੂੰ ਪਹਿਲਾਂ ਵੇਅਰ ਕੀਤਾ ਹਾਲਾਂਕਿ ਜੇ ਮੈਂ ਬਿਨਾਂ ਦੱਸੇ ਮਾਰਨਾ ਹੁੰਦਾ ਨਾ ਇਹ ਲੋਰਸਾਂ ਨੂੰ ਗੱਲਾਂ ਮਾਰ ਮਾਰ ਮਿੱਠੀਆਂ ਮਿੱਠੀਆਂ ਘਰ ਪਰਿਵਾਰਾਂ ਵੀ ਗੱਲਾਂ ਕਰ ਕਰ ਬਾਅਦ ਚ ਬੁਲਾਉਣਾ ਹੁੰਦਾ ਤੇ ਜਿਵੇਂ ਮਰਜ਼ੀ ਮਾਰ ਲੈਂਦੇ ਪਰ ਇਹ ਕੰਮ ਨਹੀਂ ਕਰਨਾ ਕਿਉਂਕਿ ਵੈਰੀ ਵੈਰੀ ਨੂੰ ਮਾਰਦੇ ਹੀ ਹੁੰਦੇ ਆ ਠੀਕ ਹੈ ਇਹ ਸੂਲ ਹੈ ਪਰੇ ਯਾਰ ਬਣ ਕੇ ਕਿਸੇ ਨੂੰ ਮੈਂ ਪਿੱਠ ਤੇ ਸ਼ੁਰਾ ਮਾਰਨਾ ਇਹਦੀ ਕਿਤੇ ਮਾਫੀ ਨਹੀਂ ਕੁਦਰਤ ਇਨਸਾਫ ਕਰੂਗੀ ਲੋਰਸ ਤੇਰੇ ਨਾਲ ਤੈਨੂੰ ਆਪ ਨੂੰ ਵੀ ਪਤਾ ਤੂੰ ਆਪ ਦੀ ਮੌਤ ਤੇ ਸਾਈਨ ਕਰ ਲਿਆ ਤੂੰ ਆਪ ਦੀ ਮੌਤ ਦੇ ਕਾਗਜ਼ਾਂ ਤੇ ਸਾਈਨ ਕਰ ਲਿਆ ਜਿਹੜਾ ਤੂੰ ਆਹ ਹਕਦਾਰੀ ਕੀਤੀ ਹੈ ਗਦਾਰੀ ਦੀ ਤੈਨੂੰ ਕਿਤੇ ਮਾਫੀ ਨਹੀਂ ਮਿਲਣੀ ਲੋਰਸ ਕਿੱਥੇ ਮਰਜੀ ਬਚ ਲਈ ਠੀਕ ਹੈ ਤੇ ਜਿਹੜੀਆਂ ਕੜੀਆਂ ਹੱਥ ਹੱਥਾਂ ਦੀਆਂ ਕੱਟ ਪੁਤਲੀਆਂ ਨਹੀਂ ਨਾ ਜਿਹੜੀਆਂ ਸਾਡੇ ਬਾਰੇ ਬਕਵਾਸ ਕਰ ਰਹੀਆਂ ਸਾਨੂੰ ਐਂ ਤਾਂ ਕਰਦੀਆਂ ਵੀ ਤੁਸੀਂ ਤਾਂ ਆਏ ਸੀਗੇ ਤੇ ਤੁਸੀਂ یوں ਸੀ ਠੀਕ ਹੈ ਭਰਾ ਭਾਈ ਚਾਰੇ ਚ ਸਭ ਕੁਝ ਕੀਤਾ ਭਰਾਵਾਂ ਭਰਾਵਾਂ ਨੂੰ ਵਟਾ ਕਰਨ ਲਈ ਆਪ ਵੀ ਕਦੇ ਨੀਵੀਂ ਥਾਂ ਤੇ ਬਹਿ ਜੇ ਬਹਿ ਕੇ ਹੋਵਾਂਗੇ ਵੀ ਕੋਈ ਨਹੀਂ ਯਾਰ ਭਰਾ ਵੱਡੇ ਹੋਣੇ ਚਾਹੀਦੇ ਆ ਭਾਈਚਾਰਾ ਵੱਡਾ ਤੇ ਆਪਾਂ ਸਾਰੇ ਤੱਕੜੇ ਆ ਤੇ ਜੇ ਤੁਸੀਂ ਅੱਜ ਇਦਾਂ ਗੱਲਾਂ ਕਹੋ ਵੀ ਤੁਸੀਂ ਤਾਂ ਸਾਡੇ ਥੱਲੇ ਲੱਗ ਕੇ ਰਹਿੰਦੇ ਸੀ ਜਾਂ ਇਦਾਂ ਜੋ ਤਾਂ ਫਿਰ ਤੁਹਾਡੇ ਮਨ 'ਚ ਪਹਿਲੇ ਦਿਨੋਂ ਹੀ ਪਾਪ ਸੀ 17 17 18 18 ਸਾਲਾਂ ਦੇ ਆਪਾਂ ਪਸੇ ਯਾਰ ਰਹੇ ਆ ਠੀਕ ਆ ਸਾਰੇ ਸ਼ਬਦੋ ਇਕੱਠੇ ਰਹੇ ਆ ਹੁਣ ਤੁਸੀਂ ਇਹ ਆ ਗੱਲਾਂ ਕਰਦੇ ਹੋ ਨਾ ਇੱਥੇ ਤੁਹਾਡੀ ਏਕਾਦ ਦਾ ਪਤਾ ਲੱਗਦਾ ਵੀ ਤੁਹਾਡੀ ਫਿਤਰਤ ਕੀ ਹੈ ਪਰ ਅਸੀਂ ਤੁਹਾਡੇ ਆ ਦੇ ਲੈਵਲ ਤੇ ਕਦੇ ਨਹੀਂ ਗਿਰਾਂਗੇ ਅੱਜ ਵੀ ਮੈਂ ਕਹਿੰਦਾ ਕਦੇ ਕਿਸੇ ਨੂੰ ਨਿਆਂ ਨਹੀਂ ਮਾਰਾਂਗੇ ਜਿਹੜਾ ਬੰਦਾ ਮਾਰਾਂਗੇ ਜੱਜ ਮਾਰਾਂਗੇ ਕਸੂਰਵਾਰ ਮਾਰਾਂਗੇ ਤੁਹਾਡੀ ਮੌਤ ਆਈ ਹੈ ਤੁਹਾਨੂੰ ਦਿਖ ਰਹੀ ਹੈ ਤੁਸੀਂ ਡਰਦੇ ਇਹ ਗਲਤੀਆਂ ਕਰੀ ਜਾਂਦੇ ਹੋ ਤੇ ਉਹ ਗੱਲ ਹੈ ਨਾ ਕਿ ਘਾਲ ਤੇ ਵੀ ਡੁੱਬਣ ਲੱਗਿਆ ਜਿੰਨੇ ਜ਼ਿਆਦੇ ਹੱਥ ਪੈਰ ਮਾਰੇ ਬੰਦਾ ਉੰਨੀ ਛੇਤੀ ਡੁੱਬਦਾ ਹੁੰਦਾ ਤੇ ਤੂੰ ਛੇਤੀ ਡੁੱਬੇਗਾ ਉਹ ਨਹੀਂ ਯਾਦ ਰੱਖੀ ਇਹ ਰਿਕਾਰਡਿੰਗ ਤਾਂ ਅਜੇ 3 ਮਿੰਟਾਂ ਦੀ ਸਾਹਮਣੇ ਆਈ ਹੈ ਨਾ ਇਸ ਰਿਕਾਰਡਿੰਗ ਚ ਦਾ ਹਜੇ ਉਹ ਫਿਰ ਵੀ ਚੱਲ ਵਿੱਕੀ ਬਾਰੇ ਥੋੜਾ ਜਿਹਾ ਗਰਮ ਮੈਸੇਜ ਦੇ ਰਿਹਾ ਪੈਰੀ ਨੂੰ ਕਿ ਮੈਸੇਜ ਫਾਰਵਰਡ ਕਰਤੀ ਹੁਣ ਪੈਰੀ ਨੂੰ ਤਾਂ ਹਿੰਟ ਵੀ ਨਹੀਂ ਆਇਆ ਕਿ ਵੀ ਮੇਰੇ ਮਨ ਚ ਵੀ ਉਹ ਬਚ ਰੱਖ ਰਿਹਾ ਹਾਲਕਿ ਇਹ ਪੁਲਿਸ ਇਨਵੈਸਟੀਗੇਸ਼ਨ ਚ ਆ ਗਿਆ ਉਹਨਾਂ ਵੀ ਜਿਹੜੀ ਪੈਰੀ ਨਾਲ ਆਹ ਗੱਲ ਕਰ ਰਿਆ ਸੀ ਨਾ ਲਾਰੈਂਸ ਉਸ ਦਿਨ ਵੀ ਪੈਰੀ ਤੇ ਟਰੈਪ ਲੱਗਿਆ ਹੋਇਆ ਸੀ ਪਰ ਇਹਨਾਂ ਦੇ ਉਹ ਹੱਥ ਨਹੀਂ ਆ ਰਿਆ ਸੀ ਇਹਨਾਂ ਨੇ ਉਸ ਤੋਂ ਬਾਅਦ ਚ ਇੱਕ ਦੋ ਦਿਨ ਉਹਨੂੰ ਲਾਭ ਤੇ ਫਿਰ ਇਹ ਫਿਰ ਲਾਰੈਂਸ ਨੇ ਉਹਨੂੰ ਦੁਬਾਰੇ ਫੋਨ ਲਾਇਆ ਤੇ ਉਹਨੂੰ ਐਂ ਬਹਾਨਾ ਬਣਾਇਆ ਵੀ ਯਾਰ ਆਹ ਹੁਣ ਵੀ ਆਪਣੀ ਗੱਲ ਸਿੱਧੀ ਨਹੀਂ ਹੋ ਰਹੀ ਕਿਉਂਕਿ ਟੱਪੇ ਕਾਲ ਤੇ ਇੱਕ ਮੁੰਡਾ ਗੱਲ ਕਰਾ ਰਿਆ ਸੀ ਵਿੱਚ ਜਿਹੜਾ ਰਿਕਾਰਡਿੰਗ ਚ ਬੋਲ ਵੀ ਰਿਹਾ ਤੇ ਲਾਰੈਂਸ ਨੇ ਪੈਰੀ ਨੂੰ ਇਹ ਗੱਲ ਕਹੀ ਵੀ ਯਾਰ ਤੇਰੇ ਨਾਲ ਸਿੱਧੀ ਗੱਲ ਕਰਨੀ ਹੈ ਤੂੰ ਦਾ ਸੈਕਟਰ ਜਾਂ ਜਾਂ 26 ਸੈਕਟਰ ਜਾਂ ਤੈਨੂੰ ਉੱਥੇ ਇੱਕ ਮੁੰਡਾ ਫੋਨ ਦੇਣ ਆਉਂਦਾ ਉਹ ਫੋਨ ਤੋਂ ਮੈਨਾਂ ਗੱਲ ਕਰੀ ਘੰਟਾ ਇਹਦੇ ਨਾਲ ਗੱਲਾਂ ਕਰੀ ਕਿ ਆਸਾਸ ਗੱਲਾਂ ਕੀਤਿਆਂ ਨੂੰ ਪੂਰਾ ਯਕੀਨ ਚ ਲੈ ਲਿਆ ਤਾਂ ਹੀ ਉਹ ਵਿਚਾਰਾ ਕੱਲਾ ਨਿਹੱਥਾ ਉੱਥੇ ਜਾਵੜਿਆ ਕਿ ਉੱਥੇ ਜਿਹੜਾ ਮੁੰਡਾ ਇਹਨੂੰ ਫੋਨ ਦੇਣ ਆਇਆ ਹੋਵੇ ਇਹਦੇ ਨਾਲ ਹੀ ਗੱਟੀ 'ਚ ਬੈਠਾ ਪਤਾ ਨਹੀਂ ਇਹਦੇ ਨਾਲ ਗੱਲ ਵੀ ਕਰਾਈ ਹੋਵੇ ਚਾਹੇ ਨਾ ਕਰਾਈ ਹੋਵੇ ਹੁਣ ਉਹ ਤਾਂ ਰੱਬ ਜਾਣਦਾ ਨਾਲ ਸੀਟ ਤੇ ਬੈਠੇ ਨਹੀਂ ਉਹਦੇ ਐ ਢਿੱਡ 'ਚ ਗੁਲੀਆਂ ਮਾਰਤੀਆਂ ਤੇ ਬਾਅਦ 'ਚ ਕਿੰਤੀ ਗੋਲੀਆਂ ਲੱਗੇ ਨੇ ਦੋ ਗੋਲੀਆਂ ਬਾਹਰੋਂ ਮਾਰੀਆਂ ਪੰਜ ਗੋਲੀਆਂ ਗੱਡੀ 'ਚ ਨਾਲ ਸੀਟ ਤੇ ਬੈਠ ਕੇ ਮਾਰੀਆਂ ਦੋ ਗੋਲੀਆਂ ਬਾਹਰ ਨਿਕਲ ਕੇ ਮਾਰੀਆਂ ਇੱਥੇ ਵੱਡੇ ਬਦਮਾਸ਼ ਨੇ ਹੈਗੇ ਨਾਲ ਬੰਦੇ ਦੇ ਨਾਲ ਬੈਠ ਕੇ ਉਹਦੇ ਨਾਲ ਗੱਲਾਂ ਕਰਕੇ ਪਚਾਣ ਚੱਕੋ ਤੇ ਗੋਲੀਆਂ ਮਾਰ ਕੇ ਭੱਜ ਗਏ ਤੇ ਹੁਣ ਆਲਦੇ ਆਪ ਨੂੰ ਇਹ ਬਸੰਬਲੀ ਜਾਂਦੇ ਵੀ ਅਸੀਂ ਪਤਾ ਨਹੀਂ ਕਿੱਡੇ ਵੱਡੇ ਹੋ ਗਏ ਤੇ ਪਤਾ ਨਹੀਂ ਕਿੱਡੇ ਖਤਰਨਾਕ ਹੋ ਗਏ ਲੱਖ ਦੀ ਲਾਂਤ ਤਾਂ ਤੁਹਾਡੇ ਆਜੇ ਵੱਡੇ ਹੁੰਦੇ ਲੱਖ ਦੀ ਲਾਂਤ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਗੋਲਦੀ ਬਰਾੜ ਮੈਂ ਕੁਝ ਗੱਲਾਂ ਕਲੀਅਰ ਕਰਨਾ ਚਾਹੁੰਨਾ ਜਿਹੜਾ ਪੈਰੀ ਵਾਲਾ ਜਿਹੜਾ ਮੁਕਤ ਚੱਲ ਰਿਹਾ ਉਹਦੇ ਰਿਗਾਰਡਿੰਗ ਪੈਰੀ ਨੇ ਜਿਹੜੀ ਇਹ 3 ਮਿੰਟ ਦੀ ਰਿਕਾਰਡਿੰਗ ਕੀਤੀ ਹੈ ਰਿਕਾਰਡਿੰਗ ਉਹਨੇ ਕਰਕੇ ਵਿੱਕੀ ਟੈਲੇ ਨੂੰ ਭੇਜੀ ਸੀ ਵਿੱਕੀ ਟੈਲੇ ਨੂੰ ਤਾਂ ਭੇਜੀ ਸੀ ਕਿਉਂਕਿ ਇਹ ਜੋ ਦੋ ਤਿੰਨ ਮਿੰਟ ਗੱਲ ਹੋਈ ਹੈ ਜਿਆਦਾ ਵਿੱਕੀ ਟੈਲੇ ਬਾਰੇ ਗੱਲ ਹੋਈ ਹੈ ਕਿ ਲੋਰੈਂਸ ਨੇ ਵਿੱਕੀ ਟੈ ਲੈ ਲਈ ਇਹ ਮੈਸੇਜ ਪਾਸ ਕੀਤਾ ਕਿਉਂਕਿ ਉਹ ਪਹਿਲਾਂ ਪੈਰੀ ਨੂੰ ਮੈਸੇਜ ਕਰ ਰਿਹਾ ਸੀ ਕਿ ਕਿੰਨਾ ਗੱਲ ਕਰਨੀ ਹੈ ਤਾਂ ਇਹ ਪੈਰੀ ਨੇ ਫੋਨ ਚੱਕ ਦੇ ਸਾਰੀ ਰਿਕਾਰਡਿੰਗ ਲਾ ਲਈ ਸੀ ਵੀ ਮੈਂ ਐਸ ਇਟ ਇਜ਼ ਵਿੱਕੀ ਟੈਲੇ ਨੂੰ ਫਾਰਵਰਡ ਕਰ ਦੂੰਗਾ ਜਿੰਨੀ ਕੋਦੇ ਬਾਰੇ ਗੱਲ ਹੋਈ ਆ ਉਹਨੇ ਗੱਲ ਉਦੋਂ ਬਾਅਦ ਚ ਕਰਨੀ ਨਾ ਕਰਨੀ ਉਹਦੀ ਮਰਜ਼ੀ ਆ ਵਿੱਕੀ ਟੈਲੇ ਨਾਲ ਗੱਲ ਕਰਨ ਨੂੰ ਇਹ ਤਾਂ ਕਹਿ ਰਿਹਾ ਸੀ ਜਾਂ ਕਹਿ ਰਿਆ ਸੀ ਹਾਂ ਵੀ ਅਸੀਂ ਮਾਰਦੇ ਆਂਗੇ ਉਹਨੂੰ ਜਾਂ ਬਦਲਾ ਲਵਾਂਗੇ ਸੀਪੇ ਦਾ ਕਿਉਂਕਿ ਲਾਰੈਂਸ ਦੇ ਮਨ ਚ ਇਹ ਮਿਸ ਅੰਡਰਸਟੈਂਡਿੰਗ ਹੈ ਵੀ ਕਿਤੇ ਵਿੱਕੀ ਟੈਲੇ ਦੇ ਵੀ ਕੋਈ ਇਨਵੋਲਵਮੈਂਟ ਹੈ ਸੀਪੇ ਦੇ ਕੰਮ ਚ ਪਰ ਇਹ ਸੀਪੇ ਦੇ ਕੰਮ ਚ ਵਿੱਕੀ ਟੈਲੇ ਦੀ ਕੋਈ ਇਨਵੋਲਵਮੈਂਟ ਨਹੀਂ ਲਾਰੈਂਸ ਨੂੰ ਇਹ ਗੱਲ ਤਾਂ ਲੱਗਦੀ ਹੈ ਕਿਉਂਕਿ ਸੀਪਾ ਜਦੋਂ ਇੰਡੀਆ ਤੋਂ ਭੱਜ ਕੇ ਦੁਬਈ ਗਿਆ ਸੀ ਕਿ ਉਹ ਦੁਬਈ ਜਾ ਕੇ ਮਣੀ ਨਾਮ ਦੇ ਮੁੰਡੇ ਕੋਲੇ ਰਿਹਾ ਸੀ ਮਣੀ ਜਿਹੜਾ ਕੈਨੇਡਾ ਤੋਂ ਫਰਾਰ ਹੋ ਕੇ ਮੁੰਡਾ ਦੁਬਈ ਰਹਿੰਦਾ ਪਿਆ ਤੇ ਮਣੀ ਤੇ ਵਿੱਕੀ ਟੈਲਾ ਬਾਈ ਆਪਸ ਚ ਕਾਲੇ ਟਾਈਮ ਤੇ ਦੋਸਤ ਨੇ ਮਣੀ ਵੀ ਜਦੋਂ ਕਿਸੇ ਵਿੱਕੀ ਟੈਲੇ ਨਾਲ ਗੱਲ ਹੁੰਦੀ ਹੋਣੀ ਆ ਕੋਈ ਦੋ ਤਿੰਨ ਮਹੀਨੇ ਪਹਿਲਾਂ ਉਹਨੇ ਦੱਸਿਆ ਆਣਾ ਵੀ ਸੀਪਾ ਮੁੰਡਾ ਕੋਈ ਇੰਡੀਆ ਤੋਂ ਆਇਆ ਵੀ ਉਹ ਮੇਰੇ ਘਰੇ ਰਹਿੰਦਾ ਪਿਆ ਏ ਮਿੱਕੀ ਟੈਲੇ ਨੇ ਮਣੀ ਨੂੰ ਅਵੇਅਰ ਕੀਤਾ ਕਿ ਸਿੱਪਾ ਕੋਈ ਬੰਦਾ ਏਡਾ ਵਧੀਆ ਨਹੀਂ ਇਹ ਪੁਲਿਸ ਦਾ ਮੁਖਵਟ ਹੈ ਬੰਦਾ ਅਸੀਂ ਇਹ ਜਿਲ੍ਹੇਾਂ 'ਚ ਇਹਨਾਂ ਨੂੰ ਵੇਖਿਆ ਕਿੱਤਾਂ ਦੇ ਕਰਤਾਰ ਤੇ ਬੰਦੇ ਨੇ ਇਹ ਤੇਰੇ ਘਰੇ ਰਹਿ ਕੇ ਤੇਰੀ ਸਾਰਾ ਭੇਥ ਲੈ ਕੇ ਤੇਰਾ ਪੁਲਿਸ ਨੂੰ ਦੇਣ ਕਿ ਤੇ ਐਵੇਂ ਕੱਲ ਨੂੰ ਤੇਮੂੰ ਟਾਂਗੀ ਕਰਨਗੇ ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਕਰ ਕਿ ਤੈਨੂੰ ਵਧੀਆ ਬੰਦਾ ਨਹੀਂ ਇਹ ਤੇਰੇ ਨਾਲ ਰਹਿਣ ਵਾਲਾ ਬੰਦਾ ਨਹੀਂ ਗਾ ਤੇ ਇਹ ਗੱਲ ਸਮਝਾਓ ਸੀਪਾ ਤੱਕ ਚੱਲ ਗਈ ਕਿ ਵਿੱਕੀ ਟੈਲੇ ਨੇ ਮਨੀ ਕੋਲੇ ਆ ਗੱਲ ਕੀਤੀ ਤੇ ਸੀਪਾ ਨੇ ਲਾਰੈਂਸ ਕੋਲੇ ਕੀਤੀ ਹੋਣੀ ਹੈ ਤੇ ਹੁਣ ਜਦੋਂ ਸੀਪਾ ਮਰ ਗਿਆ ਤੇ ਲਾਰੈਂਸ ਨੂੰ ਐਂ ਲੱਗ ਰਿਹਾ ਵੀ ਵਿੱਕੀ ਟੈਲੇ ਦਾ ਵੀ ਵਿੱਚ ਕੁਝ ਸੀਗਾ ਜਾਂ ਨਹੀਂ ਸੀਗਾ ਅਸੀਂ ਇਵਨ ਕਿ ਮੈਂ ਵੀ ਮਨੀ ਨੂੰ ਹੁਣ ਕਿਹਾ ਸੀ ਮੈਂ ਵੀ ਮਨੀ ਨੂੰ ਅਵੇਅਰ ਕੀਤਾ ਸੀ ਵੀ ਮਨੀ ਤੂੰ ਇਹਦਾ ਦੁਬਈ ਤੈ ਰਹਦਾ ਨਾ ਮਨੀ ਤੇਰੇ ਨਾਲ ਸਾਡਾ ਕੋਈ ਰੋਲਾ ਨਹੀਂ ਅਸੀਂ ਯਾਰ ਕਿਸੇ ਨੂੰ ਨਜਾਇਜ਼ ਨਹੀਂ ਮਾਰਨਾ ਚਾਹੁੰਦੇ ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਰੱਖ ਸੀਪੇ ਨੂੰ ਅਸੀਂ ਮਾਰਦਾ ਹੀ ਮਾਰਨਾ ਅਸੀਂ ਮਨੀ ਨੂੰ ਇਹ ਗੱਲ ਕਹਤੀ ਸੀ ਤੇਲਾ ਠੀਕ ਹੈ ਇਹ ਗੱਲ ਮਣੀਕ ਵਾ ਇਸ ਗੱਲ ਦਾ ਆਪਾਂ ਮੈਂ ਜੀ ਨਾ ਤਾਂ ਬੰਦਾ ਕਦੇ ਕੋਈ ਨਿਆਇਜ ਮਾਰਿਆ ਨਾ ਕਦੇ ਮਾਰੀਏ ਸਾਥੀ ਲੌਰੈਂਸ ਨਾਲ ਵੀ ਇਹਨਾਂ ਗੱਲਾਂ ਤੋਂ ਫਿਕਰੀ ਹੋਈ ਸੀ ਕਿਉਂਕਿ ਇਹ ਤਾਕਤ ਦੇ ਨਸ਼ੇ 'ਚ ਰੱਬ ਭੁੱਲ ਗਿਆ ਠੀਕ ਹੈ ਇਹੋ ਬਸ ਇਹ ਲੱਗਦਾ ਵੀ ਮੈਂ ਆਪਦਾ ਸਿਸਟਮ ਸੈੱਟ ਕਰਨਾ ਹੈ ਆਪਦੇ ਸਿਸਟਮ ਨੂੰ ਸੈੱਟ ਕਰਨ ਲਈ ਆਪ ਪਾਵਰ ਚਾਹੌਣ ਲਈ ਮੈਨੂੰ ਕਿਸੇ ਨੂੰ ਵੀ ਮਾਰਨਾ ਪੈ ਜੇ ਕੋਈ ਸ਼ਰੀਫ ਹੋਵੇ ਕੋਈ ਜਿੱਦਾਂ ਮਰਜ਼ੀ ਵਧੀਆ ਬੰਦਾ ਹੋਵੇ ਕੋਈ ਚਾਹੇ ਸਮਾਜਸੀ ਵੀ ਹੋਵੇ ਬਸ ਬੰਦਾ ਮਾਰਨਾ ਹੈ ਠੀਕ ਹੈ ਬਸ ਆਲ ਦਾ ਨਾਮ ਬਣਾਉਣਾ ਹੈ ਆਪਦੀ ਪਾਵਰ ਆਬਰ ਚਾਉਣਾ ਬਸ ਇਹਨੂੰ ਇੱਥੋਂ ਤੱਕ ਮਤਲਬ ਰਹਿ ਗਿਆ ਪਰ ਅਸੀਂ ਇਹ ਚੀਜ਼ਾਂ ਨਹੀਂ ਕੀਤੀਆਂ ਆਪਾਂ ਉਹ ਬੰਦੇ ਮਾਰੇ ਜਿਨ੍ਹਾਂ ਨੂੰ ਮਾਰਨ ਦੇ ਆਪਣੇ ਕੋਲੇ ਕਾਰਨ ਸੀ ਪਰਮ ਵੀ ਇਹ ਗੱਲ ਕਹਿੰਦਾ ਵੀ ਜਿਹੜਾ ਬੰਦਾ ਤੁਹਾਨੂੰ ਮਾਰਨਾ ਚਾਹੁੰਦਾ ਉਹਨੂੰ ਮਾਰਨਾ ਕੋਈ ਪਾਪ ਨਹੀਂ ਕਿੰਨੇ ਬੰਦਿਆਂ ਦੇ ਕੰਮ ਅਜੇ ਹੀ ਸਾਡੇ ਹੱਥੋਂ ਆਏ ਆ ਉਹ ਸਾਰੇ ਬੰਦੇ ਸਾਮ ਹਾਉ ਸਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀ ਤੇ ਅਸੀਂ ਉਹਨਾਂ ਨੂੰ ਪਹਿਲਾਂ ਪੰਚਾਇਆ ਠੀਕ ਹੈ ਦੋਸਤ ਆਪਸ ਵਿੱਚ ਲੜ ਵੀ ਪੈਂਦੇ ਹੁੰਦੇ ਆ ਦੋਸਤ ਦੁਸ਼ਮਣ ਵੀ ਬਣ ਜਾਂਦੇ ਹੁੰਦੇ ਆ ਪਰ ਜੇ ਬੰਦਾ ਮਰਦ ਦਾ ਬੱਚਾ ਹੋਵੇ ਨਾ ਤੇ ਉਸਦੀ ਉਹਦਾ ਫਰਜ਼ ਇਹ ਬੰਦਾ ਵੀ ਉਹ ਉਹ ਅਲਰਟ ਕਰੇ ਅਗਲੇ ਬੰਦੇ ਨੂੰ ਵੀ ਤੇਰਾ ਮੇਰਾ ਰੌਲਾ ਤੂੰ ਆਹ ਗਲਤੀ ਕੀਤੀ ਐ ਤੈਨੂੰ ਅਸੀਂ ਨੁਕਸਾਨ ਕਰਾਂਗੇ ਜੇ ਤੈਥੋਂ ਹੁੰਦਾ ਤੂੰ ਕਰ ਲੈ ਜੇ ਬਚ ਸਕਦਾ ਤਾਂ ਬਚ ਲੈ ਸੀਪਾ ਮਾਰਿਆ ਸੀਪੇ ਨੂੰ ਪਹਿਲਾਂ ਕਿਹਾ ਸੀ ਤੇ ਹੋਰ ਵੀ ਮੇਰੇ ਕਈ ਐ ਜੇ ਬੰਦੇ ਨੇ ਜਿਹੜੇ ਕਿਸੇ ਟਾਈਮ ਮੇਰੇ ਦੋਸਤ ਰਹੇ ਨੇ ਤੇ ਅੱਜ ਮੈਂ ਮੇਰੇ ਦੁਸ਼ਮਣ ਨੇ ਉਹ ਪਰ ਮੈਂ ਉਹਨਾਂ ਨੂੰ ਪਹਿਲਾਂ ਅਵੇਅਰ ਕੀਤਾ ਹਾਲਾਂਕਿ ਜੇ ਮੈਂ ਬਿਨਾਂ ਦੱਸੇ ਮਾਰਨਾ ਹੁੰਦਾ ਨਾ ਇਹ ਲਾਰੈਂਸ ਵਾਂਗੂ ਗੱਲਾਂ ਮਾਰ ਮਾਰ ਮਿੱਠੀਆਂ ਮਿੱਠੀਆਂ ਘਰ ਪਰਿਵਾਰਾਂ 'ਵੀ ਗੱਲਾਂ ਕਰ ਕਰ ਬਾਅਦ 'ਚ ਬੁਲਾਉਣਾ ਹੁੰਦਾ ਤੇ ਜਿਵੇਂ ਮਰਜ਼ੀ ਮਾਰ ਲੈਂਦੇ ਪਰ ਇਹ ਕੰਮ ਨਹੀਂ ਕਰਨਾ ਕਿਉਂਕਿ ਵੈਰੀ ਵੈਰੀ ਨੂੰ ਮਾਰਦੇ ਹੀ ਹੁੰਦੇ ਆ ਠੀਕ ਐ ਇਹ ਸੂਲ ਐ 哎呀！